ਉਹ ਕਹਿੰਦਾ ਮੈਨੂੰ ਸੁਪਨਾ ਆਇਆ, ਉਹ ਡੁੱਬ ਕੇ ਮਰ ਜਾਓ ਉਹਦੀ ਸਪੋਰਟ 'ਚ ਖੜੇ ਹੋਣ ਵਾਲਿਓ। ਪਰ ਤੁਹਾਨੂੰ ਸ਼ਰਮ ਨਹੀਂ ਆਈ? ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕੁਰਸੀਆਂ ਢਵਾ ਢਵਾ ਕੇ ਬਿਠਾਉਣੇ ਹੋ। ਤੁਸੀਂ ਕਹਿੰਦੇ ਹੋ ਬਾਬਾ ਰਾਜਾ ਰਾਜ ਸਿੰਘ ਤੇ ਪਰਚੇ ਦਵਾਵਾਂਗੇ। ਇੱਕ ਨਾਂ ਹੋਰ ਨਾਲ ਲਿਖ ਲਿਓ, ਮੇਰਾ ਲਿਖ ਲਓ ਨਾਂ, ਮੈਨੂੰ ਜਾਣਦੇ ਹੋ ਨਾ, ਲਿਖ ਲਓ ਨਾਂ ਤੇ ਦਵਾ ਦਿਓ ਪਰਚਾ। ਉਹਦੀ ਲੱਜਾ ਨਹੀਂ ਆਈ? ਗੁਰੂ ਗ੍ਰੰਥ ਸਾਹਿਬ ਤੁਹਾਡਾ ਸਕਾ ਨਹੀਂ ਹੈ, ਤੁਹਾਡਾ ਸਕਾ ਇੱਕ ਸਾਧੜਾ ਹੈ, ਜਿਹੜਾ ਸਾਧ ਅਕਸਰ ਇਹ ਗੱਲ ਕਹਿੰਦਾ ਰਹਿੰਦਾ, ਮੈਨੂੰ ਸ਼ਰਮ ਆਉਂਦੀ ਹੈ ਵੀ ਲੱਕ ਹਿੱਲੇ ਮਜਾਜਣ ਜਾਂਦੀ ਦਾ। ਜੇ ਵੀਲ ਚੇਅਰ ਹੁੰਦੀ ਅਸੀਂ ਮੰਨ ਲੈਂਦੇ ਡਿਸੇਬਲ ਆ, ਵੀਲ ਚੇਅਰ ਆ, ਪਰ ਕੁਰਸੀਆਂ ਡਾਹ ਕੇ ਕੇਲੇ ਵੰਡਣੇ, ਇਹ ਕਿਹੜਾ ਧਰਮ ਦਾ ਪ੍ਰਚਾਰ ਆ? ਐਸਜੀਪੀਸੀ ਪ੍ਰਧਾਨ ਮੂੰਹ ਵਿੱਚ ਘੁੰਗਣੀਆਂ ਪਾ ਕੇ ਬੈਠਾ ਤੇ ਤੁਹਾਡਾ ਜਨਰਲ ਸਕੱਤਰ ਜਿਹੜਾ ਅਕਾਲੀ ਦਲ ਦਾ ਮੇਰਾ ਖਿਆਲ ਬਣਾਈ ਫਿਰਦੇ ਆ ਤੁਸੀਂ ਇਹਨੂੰ ਗਰੇਵਾਲ ਨੂੰ, ਉਹ ਉਹਦੀ ਪੁਸ਼ਤ ਪਨਾਹੀ ਕਰ ਰਿਹਾ ਤੇ ਤਾਬਿਆਂ 'ਚ ਬਹਿ ਕੇ, ਵਾਜੇ ਤੇ ਬਹਿ ਕੇ, ਹਜ਼ੂਰੀ 'ਚ ਬਹਿ ਕੇ ਇਹ ਗੱਲਾਂ ਸ਼ੋਭਦੀਆਂ ਨੇ? ਉਹਦਾ ਪ੍ਰਸ਼ਾਸਨ ਸਮਾਂ ਰਹਿੰਦਿਆਂ ਇਸ ਲਗਾੜੇ ਸਾਧ ਦੇ ਉੱਤੇ ਕਾਰਵਾਈ ਕਰੇ। ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਸ ਜਥੇਦਾਰ ਜੀ ਸਾਡੇ ਨਾਲੋਂ ਤਾਂ ਮਹਿਲਾ ਕਮਿਸ਼ਨ ਚੰਗੀ ਆ ਜਿਹੜੀ ਸੂਮੋਟੋ ਲੈ ਲੈਂਦੀ ਆ। ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਡਿੱਠੀ ਹੋਵੇ ਕੁਰਸੀ ਤੇ ਤੁਹਾਡੀ ਹਜੇ ਤੱਕ ਰਸਨਾ ਤੋਂ ਕੋਈ ਬੋਲ ਨਾ ਬੋਲੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਪਿਛਲੇ ਕਈ ਦਿਨਾਂ ਤੋਂ ਤੁਸੀਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਸੁਣ ਰਹੇ ਹੋ, ਬਾਬਾ ਰਾਜਾ ਰਾਜ ਸਿੰਘ ਜੀ ਨਿਹੰਗ ਸਿੰਘ ਵੱਲੋਂ ਕੁਝ ਤਿੱਖੇ ਬੋਲ ਬੋਲੇ ਗਏ। ਕਿਹਦੇ ਪਰਥਾਏ? ਸੁਖਦੇਵ ਸਿੰਘ ਭੁੱਚੋ ਵਾਲੇ ਅਖੌਤੀ ਸਾਧ, ਮੈਂ ਸ਼ਬਦ ਵਰਤੂੰਗਾ, ਉਹ ਸਾਧ ਵਾਸਤੇ ਵਰਤੇ ਗਏ ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕੁਰਸੀ ਡਾਹ ਕੇ ਤੇ ਘੋਰ ਬੇਅਦਬੀ ਕੀਤੀ। ਤੇ ਹੈਰਾਨੀ ਹੋਈ ਹੈ, ਕੱਲ ਦਾ ਸਾਰਾ ਸੋਸ਼ਲ ਮੀਡੀਆ ਵਾਚਿਆ, ਮੈਨੂੰ ਵੀ ਸਿੰਘਾਂ ਨੇ ਕਿਹਾ ਸੀਗਾ ਕਿ ਤੁਸੀਂ ਕੋਈ ਬੋਲੋ ਇਹਦੇ ਤੇ। ਮੈਂ ਕਹਿੰਦਾ ਸੀ ਚਲੋ ਠੀਕ ਆ ਵੀ ਇਹਦਾ ਸਰੀਰ ਹੀ ਕੁਛ ਇਹੋ ਜਿਹਾ, ਕਿਉਂਕਿ ਜਿਹਦੇ ਪਰਥਾਏ ਗੁਰਬਾਣੀ ਨੇ ਲਿਖਿਆ ਹੋਵੇ, ਫਿੱਟ ਅਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ, ਫਿੱਟ ਅਵੇਹਾ ਜੀਵਿਆ ਜਿਤ ਖਾਏ ਵਧਾਇਆ ਪੇਟ। ਮਹਾਰਾਜ ਕਹਿੰਦੇ ਫਿੱਟੇ ਮੂੰਹ ਉਹਦੇ ਜੀਣ ਦੇ ਜਿਹਨੇ ਖਾ ਖਾ ਕੇ ਪੇਟ ਵਧਾ ਲਿਆ। ਤੇ ਮੈਂ ਕੀ ਬੋਲਾਂ? ਪਰ ਮੈਨੂੰ ਉਦੋਂ ਹੈਰਾਨਗੀ ਹੋਈ ਕਿ ਇੱਕ ਸੀਨੀਅਰ ਏਡੀਜੀਪੀ ਲੈਵਲ ਦੇ ਅਧਿਕਾਰੀ ਜਿਹੜੇ ਰਿਟਾਇਰ ਹੋ ਚੁੱਕੇ ਆ ਉਹ ਵੀ ਬੋਲੇ, ਐਸਜੀਪੀਸੀ ਮੈਂਬਰ ਗਰੇਵਾਲ ਉਹ ਵੀ ਬੋਲਿਆ, ਤੇ ਕੁਝ ਭੁੱਲੜ ਵੀਰ ਪੰਚਾਇਤ ਜਾਂ ਸੰਗਤ ਦੇ ਰੂਪ ਵਿੱਚ ਐਸਐਸਪੀ ਦਫ਼ਤਰ ਦੇ ਸਾਹਮਣੇ ਆਏ ਆ। ਤਿੰਨ ਚੀਜ਼ਾਂ ਮੈਂ ਬੋਲੀਆਂ ਕਿ ਇੱਕ ਏਡੀਜੀਪੀ ਸਾਬਕਾ, ਇੱਕ ਐਸਜੀਪੀਸੀ ਮੈਂਬਰ ਗਰੇਵਾਲ ਤੇ ਕੁਝ ਲੋਕ ਤੇ ਇੱਕ ਸਾਧ ਦਾ ਚੇਲਾ। ਇਹ ਸਾਰਿਆਂ ਦੀ ਗੱਲ ਇੱਕੋ ਹੀ ਹੈ ਕਿ ਸਾਡੇ ਬਾਬਾ ਜੀ ਨੇ ਬੜੀ ਸੇਵਾ ਕੀਤੀ, ਉਹਨੇ 52 ਸਕੂਲ ਬਣਾਏ, ਉਹਨੇ 55 ਅਕੈਡਮੀਆਂ ਬਣਾਈਆਂ, ਫਲਾਂ ਕੀਤਾ, ਫਲਾਂ ਕੀਤਾ, ਇੰਨਾ ਚਿਰ ਸੇਵਾ ਕੀਤੀ। ਭਾਈ ਕੌਣ ਕਹਿੰਦਾ ਕਿ ਤੁਸੀਂ ਗਲਤ ਕੀਤਾ, ਚੰਗਾ ਕੀਤਾ? ਪਰ ਮਸਲਾ ਇਸ ਗੱਲ ਦਾ ਕਿ ਤੁਹਾਡੀ ਜਿਹੜੀ ਸੰਗਤ ਆ ਪੇਡ ਤੇ ਤੁਹਾਡੇ ਸੇਵਾਦਾਰ, ਉਹਨਾਂ ਨੂੰ ਇਹ ਤਾਂ ਗੁੱਸਾ ਲੱਗ ਗਿਆ ਕਿ ਬਾਬਾ ਰਾਜਾ ਰਾਜ ਸਿੰਘ ਨੇ ਤਿੱਖੇ ਬੋਲ ਬੋਲਤੇ ਆ, ਇਹ ਬੋਲ ਨਹੀਂ ਠੀਕ ਹੈਗੇ। ਪਰ ਤੁਹਾਨੂੰ ਸ਼ਰਮ ਨਹੀਂ ਆਈ? ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕੁਰਸੀਆਂ ਢਵਾ ਢਵਾ ਕੇ ਬਿਠਾਉਣੇ ਹੋ, ਉਹਦੀ ਲੱਜਾ ਨਹੀਂ ਆਈ? ਗੁਰੂ ਗ੍ਰੰਥ ਸਾਹਿਬ ਤੁਹਾਡਾ ਸਕਾ ਨਹੀਂ ਹੈ, ਤੁਹਾਡਾ ਸਕਾ ਇੱਕ ਸਾਧੜਾ ਹੈ, ਜਿਹੜਾ ਸਾਧ ਅਕਸਰ ਇਹ ਗੱਲ ਕਹਿੰਦਾ ਰਹਿੰਦਾ, ਮੈਨੂੰ ਸ਼ਰਮ ਆਉਂਦੀ ਹੈ ਵੀ ਲੱਕ ਹਿੱਲੇ ਮਜਾਜਣ ਜਾਂਦੀ ਦਾ। ਤਾਬਿਆਂ 'ਚ ਬਹਿ ਕੇ, ਵਾਜੇ ਤੇ ਬਹਿ ਕੇ, ਹਜ਼ੂਰੀ 'ਚ ਬਹਿ ਕੇ ਇਹ ਗੱਲਾਂ ਸ਼ੋਭਦੀਆਂ ਨੇ? ਉਹ ਕਹਿੰਦਾ ਮੈਨੂੰ ਸੁਪਨਾ ਆਇਆ, ਉਹ ਡੁੱਬ ਕੇ ਮਰ ਜਾਓ ਉਹਦੀ ਸਪੋਰਟ 'ਚ ਖੜੇ ਹੋਣ ਵਾਲਿਓ, ਸ਼ਰਮ ਕਰੋ ਥੋੜੀ ਬਹੁਤ। ਅਸੀਂ ਤੁਹਾਡਾ ਸਵਾਗਤ ਕਰਦੇ ਜੇ ਤੁਸੀਂ ਵੱਡੇ ਇਕੱਠ ਦੇ ਰੂਪ ਵਿੱਚ ਇਹ ਕਹਿੰਦੇ ਕਿ ਸਾਡੇ ਬਾਬਾ ਜੀ ਡਿਸੇਬਲ ਹੈਗੇ ਆ, ਉਹਨਾਂ ਦੀ ਸਿਹਤ ਠੀਕ ਨਹੀਂ ਹੈਗੀ, ਅਸੀਂ ਉਹਨਾਂ ਦੀ ਤਰਫੋਂ ਮਾਫੀ ਮੰਗਦੇ ਆ ਪੰਥ ਕੋਲੋਂ, ਅੱਗੇ ਵਾਸਤੇ ਅਸੀਂ ਸਮਝ ਕੇ ਚੱਲਾਂਗੇ। ਤੇ ਤੁਸੀਂ ਆਪਣੀ ਗਲਤੀ ਨੂੰ ਸੱਚਾ ਸਾਬਤ ਕਰਨ ਵਾਸਤੇ ਕੀ ਸੰਗਤ ਨੂੰ ਡਰਾਉਣਾ ਚਾਹੁੰਦੇ ਹੋ? ਤੁਸੀਂ ਕਹਿੰਦੇ ਹੋ ਬਾਬਾ ਰਾਜਾ ਰਾਜ ਸਿੰਘ ਤੇ ਪਰਚੇ ਦਵਾਵਾਂਗੇ। ਇੱਕ ਨਾਂ ਹੋਰ ਨਾਲ ਲਿਖ ਲਿਓ, ਮੇਰਾ ਲਿਖ ਲਓ ਨਾਂ, ਮੈਨੂੰ ਜਾਣਦੇ ਹੋ ਨਾ, ਲਿਖ ਲਓ ਨਾਂ ਤੇ ਦਵਾ ਦਿਓ ਪਰਚਾ। ਕੀ ਪਰਚਾ ਕਰੋਗੇ? ਪਰਚਾ ਤੁਸੀਂ ਨਵਾਂ ਦਵਾ ਦਿਓਗੇ। ਤੁਹਾਡੀਆਂ ਗਿੱਦੜ ਭੰਪਕੀਆਂ ਨਾਲ ਕੋਈ ਡਰਨ ਵਾਲਾ ਨਹੀਂ ਹੈ। ਬੰਦੇ ਦੇ ਪੁੱਤ ਬਣ ਕੇ ਇਸ ਗੱਲ ਦੀ ਮਾਫੀ ਮੰਗ ਲਓ, ਚੰਗੇ ਰਹਿ ਜਾਓਗੇ। ਅਸੀਂ ਪੰਥ ਵਿੱਚ ਦੁਬਿਧਾ ਨਹੀਂ ਚਾਹੁੰਦੇ ਹੈ, ਤੇ ਨਹੀਂ ਤਾਂ ਜੋ ਰਾਜਾ ਰਾਜ ਸਿੰਘ ਨੇ ਕਿਹਾ ਐਨ ਬਿਨ ਅਸੀਂ ਉਹਨਾਂ ਸ਼ਬਦਾਂ ਦੇ ਨਾਲ ਸਹਿਮਤ ਹਾਂ। ਇਹ ਲਾਇਕ ਆ, ਇਹ ਸੌਦਾ ਸਾਧ ਦੀ ਸਿਫਤ ਕਰਦਾ ਆ ਸਾਧ, ਇਹ ਤਗਾੜਾ, ਇਹਨੇ ਗੁਰੂ ਨਾਨਕ ਸਾਹਿਬ ਦੀ ਧਰਤੀ ਦੇ ਉੱਤੇ ਨਾਨਕ ਹੱਟ ਖੋਲਣ ਦੀ ਕੋਸ਼ਿਸ਼ ਕੀਤੀ। ਇਹ ਸਾਰਾ ਇਤਿਹਾਸ ਕੈਪਚਰ ਕਰ ਰਹੇ ਨੇ, ਇਹ ਲੋਕ ਦਰਿੰਦਗੀ ਕਰ ਰਹੇ ਨੇ, ਇਹ ਲੋਕ ਮਾੜਾ ਬੋਲ ਰਹੇ ਨੇ। ਉਦਾਂ ਦੇ ਬੇਸ਼ਰਮ ਲੋਕ ਸਾਡੇ ਜਿਹੜੇ ਇਹਨਾਂ ਦੀ ਉਸਤਤ ਕਰ ਰਹੇ ਆ ਤੇ ਗੁਰੂ ਗ੍ਰੰਥ ਸਾਹਿਬ ਨੂੰ ਪਿੱਠ ਦੇ ਰਹੇ ਆ। ਬਰਗਾੜੀ ਹੋਇਆ, ਬਹਿਬਲ ਹੋਇਆ, ਕੋਟਕਪੂਰਾ ਹੋਇਆ, ਇਸ ਸਾਧ ਦੀ ਜੀਭ ਦੇ ਉੱਤੇ ਛਾਲੇ ਹੋ ਗਏ, ਇਹਨੇ ਇੱਕ ਵਾਰੀ ਵੀ ਨਹੀਂ ਕਿਹਾ। ਉਲਟਾ ਇਸ ਸਾਧ ਨੇ ਕਿਸ਼ਨ ਭਗਵਾਨ ਦਾ, ਸੌਰੀ, ਗੁਰਜੀਤ ਸਿੰਘ ਦੇ ਘਰੇ ਜਾ ਕੇ ਪਾਠ ਪ੍ਰਕਾਸ਼ ਕਰਕੇ ਭੋਗ ਪਾ ਕੇ 2015 ਚ ਤੇ ਗੋਲਮੋਲ ਕਰਨ ਦੀ ਕੋਸ਼ਿਸ਼ ਕੀਤੀ ਸੀ। ਸਾਡੇ ਕੋਲੋਂ ਇਹਦੇ ਲੀੜੇ ਨਾ ਲਵਾਓ। ਅਸੀਂ ਕਿਸੇ ਕੀਮਤ ਦੇ ਉੱਤੇ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਬਰਦਾਸ਼ਤ ਨਹੀਂ ਕਰਨਾ। ਅਸੀਂ ਰਾਜਾ ਰਾਜ ਸਿੰਘ ਨਿਹੰਗ ਸਿੰਘ ਹੁਣਾਂ ਦੇ ਨਾਲ ਆ। ਬਾਬਾ ਰਣਦੀਪ ਸਿੰਘ ਮਹਾਰਾਜ ਹੁਣਾਂ ਨੇ ਦਰਖਾਸਤ ਦਿੱਤੀ ਹੋਈ ਹੈ, ਉੱਥੋਂ ਦਾ ਪ੍ਰਸ਼ਾਸਨ ਸਮਾਂ ਰਹਿੰਦਿਆਂ ਇਸ ਲਗਾੜੇ ਸਾਧ ਦੇ ਉੱਤੇ ਕਾਰਵਾਈ ਕਰੇ। ਲਗਾੜਾ ਮੈਂ ਕਿਉਂ ਕਹਿੰਦਾ? ਕਿਉਂਕਿ ਉਹ ਆਪਣੀ ਗਲਤੀ ਨੂੰ ਸੱਚਾ ਸਾਬਤ ਕਰਨ ਵਾਸਤੇ ਐਗਜ਼ਾਮਪਲਾਂ ਦੇ ਰਿਹਾ।
ਜੇ ਵੀਲ ਚੇਅਰ ਹੁੰਦੀ ਅਸੀਂ ਮੰਨ ਲੈਂਦੇ ਡਿਸੇਬਲ ਆ, ਵੀਲ ਚੇਅਰ ਆ, ਪਰ ਕੁਰਸੀਆਂ ਡਾਹ ਕੇ ਕੇਲੇ ਵੰਡਣੇ, ਇਹ ਕਿਹੜਾ ਧਰਮ ਦਾ ਪ੍ਰਚਾਰ ਆ? ਤੇ ਮਹਾਰਾਜ ਕਹਿੰਦੇ, ਮਾਨੁਖ ਕੀ ਟੇਕ ਬ੍ਰਿਥੀ ਸਭ ਜਾਨ, ਦੇਵਨ ਕੋ ਏਕੇ ਭਗਵਾਨ। ਅਸੀਂ ਕਿਸੇ ਬੰਦੇ ਦੀ ਉਹ ਨਹੀਂ, ਡਰਦੇ ਨਹੀਂ ਹੈਗੇ। ਤੇ ਮੈਂ ਇਸ ਵੀਡੀਓ ਰਾਹੀਂ, ਮੇਰੀ ਵੈਸੇ ਉਦਾਂ ਵੀ ਗੱਲ ਹੋਈ ਆ, ਤੇ ਮੈਂ ਨਿਹੰਗ ਸਿੰਘ ਫੌਜਾਂ ਨੂੰ, ਰਾਜਾ ਰਾਜ ਸਿੰਘ ਹੋਣਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸਾਰੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀਆਂ, ਸਿੰਘ ਸਭਾਵਾਂ ਤੁਹਾਡੇ ਨਾਲ ਆ, ਫੈਸਲਾ ਲਓ, ਡਟ ਕੇ ਲਓ, ਅੜ ਕੇ ਲਓ। ਤੇ ਦੂਜੀ ਗੱਲ, ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਸ ਜਥੇਦਾਰ ਜੀ, ਸਾਡੇ ਨਾਲੋਂ ਤਾਂ ਮਹਿਲਾ ਕਮਿਸ਼ਨ ਚੰਗੀ ਆ ਜਿਹੜੀ ਸੂਮੋਟੋ ਲੈ ਲੈਂਦੀ ਆ। ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਡਿੱਠੀ ਹੋਵੇ ਕੁਰਸੀ ਤੇ ਤੁਹਾਡੀ ਹਜੇ ਤੱਕ ਰਸਨਾ ਤੋਂ ਕੋਈ ਬੋਲ ਨਾ ਬੋਲੇ ਜਾਣ, ਇਹ ਵੀ ਇੱਕ ਚਿੰਤਾ ਦਾ ਵਿਸ਼ਾ। SGPC ਪ੍ਰਧਾਨ ਮੂੰਹ ਵਿੱਚ ਘੁੰਗਣੀਆਂ ਪਾ ਕੇ ਬੈਠਾ ਤੇ ਤੁਹਾਡਾ ਜਨਰਲ ਸਕੱਤਰ ਜਿਹੜਾ ਅਕਾਲੀ ਦਲ ਦਾ ਮੇਰਾ ਖਿਆਲ ਬਣਾਈ ਫਿਰਦੇ ਆ ਤੁਸੀਂ ਇਹਨੂੰ ਗਰੇਵਾਲ ਨੂੰ, ਉਹ ਉਹਦੀ ਪੁਸ਼ਤ ਪਨਾਹੀ ਕਰ ਰਿਹਾ। ਤੇ ਇੱਕ ਟਿੰਮਾ, ਉਹ ਵੀ ਟਿੰਮੇ, ਮੈਨੂੰ ਤੇਰੇ ਤੇ ਬੜੀ ਸ਼ਰਮ ਆਉਂਦੀ ਆ ਕਿ ਤੂੰ ਸਾਧ ਦੇ ਉਹ ਆਣ ਕੇ ਉੱਥੇ ਉਸਤਤ ਕਰੀ ਜਾਂਦਾ। ਉਹ ਗੁਰੂ ਦੀ ਗੱਲ ਕਰੋ। ਕੱਲ ਬੀਬੀ ਹਰਮੀਤ ਕੌਰ ਨਾਲ ਹੋਈ ਹੈ ਤੇ ਅਸੀਂ ਸਾਰੇ ਜਾਣੇ ਤੁਹਾਡੇ ਹੱਕ 'ਚ ਖੜਦੇ ਹਾਂ, ਪਰ ਅੱਜ ਤੁਸੀਂ ਗੁਰੂ ਗ੍ਰੰਥ ਸਾਹਿਬ ਨਾਲ ਨਹੀਂ ਖੜ ਰਹੇ। ਕੀ ਚਾਲ ਆ ਇਹ? ਸੋ ਇਸ ਕਰਕੇ ਭਾਈ, ਜਿਨ੍ਹਾਂ ਜਿਨ੍ਹਾਂ ਨੇ ਸਾਧ ਦੇ ਨਾਲ ਖੜਨਾ, ਖੜ ਜਾਓ। ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਸਿੱਖ ਰਹਿਤ ਮਰਿਆਦਾ ਦੇ ਨਾਲ ਖੜੇ ਹੋਵਾਂਗੇ। ਲੋੜ ਪਈ ਤੇ ਜੋ ਬਾਬਾ ਰਾਜਾ ਰਾਜ ਸਿੰਘ ਨੇ ਕਿਹਾ, ਉਹਨੂੰ ਐਨ ਬਿਨ ਨਿਭਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਜਾਊਗੀ। ਉਹ ਚ ਪਰਚੇ ਹੋ ਜਾਣ, ਸਰੀਰ ਲੱਗ ਜਾਏ, ਜੋ ਹੁੰਦਾ ਹੋ ਜਾਏ। ਤੇ ਨਹੀਂ ਤਾਂ ਫਿਰ ਮੈਂ ਕਹਿੰਦਾ ਸਮਾਂ ਰਹਿੰਦਿਆਂ ਬੰਦੇ ਦੇ ਪੁੱਤ ਬਣ ਕੇ ਹੱਥ ਜੋੜ ਕੇ ਮਾਫੀ ਮੰਗੋ ਤੇ ਅੱਗੇ ਤੋਂ ਕਰ ਲਓ ਤੌਬਾ, ਫਿਰ ਪੰਥ 'ਚ ਤੁਹਾਡੀ ਵਾਪਸੀ ਹੋ ਸਕਦੀ ਆ। ਨਹੀਂ ਤੇ ਪੰਥ ਬੜਾ ਵੱਡਾ ਹੈ। ਪੰਥ ਕਿਸੇ ਇੱਕ ਬੰਦੇ ਦੇ ਚਾਰ ਆਗੂਆਂ ਦੇ ਸਿਰ ਤੇ ਨਹੀਂ ਚੱਲਦਾ। ਪੰਥ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਚਲਾਇਆ ਤੇ ਪੰਥ ਦੀ ਆਪਦੀ ਰਹਿਣੀ ਆ। ਪੰਥ ਹੋਰ ਸਭ ਕੁਝ ਬਰਦਾਸ਼ਤ ਕਰ ਸਕਦਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਬਰਦਾਸ਼ਤ ਨਹੀਂ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।